ਹਾਂਜੀ, ਕੀ ਨਾਮ ਆ ਤੁਹਾਡਾ, ਕੀ ਆਉਂਦਾ?
ਮੈਂ ਡੀਓ ਰਵਿੰਦਰ ਕੁਮਾਰੀ, ਫਾਇਰ ਬ੍ਰਿਗੇਡ ਸਮਰਾਲਾ ਤੋਂ ਜੀ।
ਤੇ ਜਿਹੜੀ ਅਣਗ ਲੱਗੀ, ਅੱਗ ਲੱਗੀ ਆ, ਕਿੱਥੇ ਲੱਗੀ ਆ ਤੇ ਕਿੰਨੇ ਹੈ, ਕਿੰਨਾ ਨੁਕਸਾਨ ਹੋਇਆ?
ਇਹ ਅੱਗ ਜੀ ਆਪਣੇ ਵੀਹ ਕਿੱਲੇ ਕਣਕ ਦੇ ਨਾੜ ਦੇ ਕਹਿੰਦੇ ਨੇ ਜੀ ਤੇ ਤਿੰਨ ਕਿੱਲੇ ਕਣਕ ਦੇ ਕਹਿ ਰਹੇ ਨੇ। ਇਹ ਆਪਣੇ ਸਕੂਲ ਆ, ਸਕੂਲ ਦੇ ਨਾਲ ਹੀ ਹੈ, ਸੈਂਟੀਨਲ ਸਕੂਲ ਦੇ ਕੋਲ।
ਸੈਂਟੀਨਲ ਤੇ ਗੱਲ ਕਰੀਏ ਤੇ ਕਿੰਨੀਆਂ ਗੱਡੀਆਂ ਤੁਹਾਡੀਆਂ ਲੱਗ ਗਈਆਂ ਹੁਣ ਤੱਕ?
ਆਪਣੀ ਫਾਇਰ ਬ੍ਰਿਗੇਡ ਦੀ ਤਿੰਨ ਗੱਡੀਆਂ ਲੱਗ ਚੁੱਕੀਆਂ ਹੁਣ ਤੱਕ ਜੀ।
ਅੱਗ ਕਿੰਨੀ ਜ਼ਿਆਦਾ ਸੀ?
ਅੱਗ ਕਾਫੀ ਸੀਗੀ ਤੇ ਇਹਨੂੰ ਕੰਟਰੋਲ ਕਰ ਲਿਆ ਹੁਣ, ਤੇ ਜਿਹੜੀ ਕੋਲ ਕਣਕ ਸੀ ਉਹਨੂੰ ਬਚਾ ਲਿਆ ਗਿਆ।
ਬਹੁਤ। ਚੱਲ ਨਾਲ ਕਿੰਨੇ ਕਿੱਲੇ ਕਣਕ ਖੜੀ ਸੀ?
ਨਾਲ ਕਾਫੀ ਹੈ ਜੀ, ਤੁਸੀਂ ਦੇਖਿਆ ਜਾਓ ਤਾਂ ਸੌ ਕਿੱਲਾ ਏਕੜ ਦੇ ਉੱਪਰ ਪਈ ਖੜੀ, ਗਾਹਾਂ ਤੋਂ ਗਾਹਾਂ ਕਣਕ ਆ ਜੀ, ਉਹਨੂੰ ਬਚਾ ਲਿਆ ਜੀ।
ਹਾਂਜੀ, ਕੀ ਨਾਮ ਆ ਤੁਹਾਡਾ, ਕਿਹੜਾ ਪਿੰਡ?
ਮੇਰਾ ਹਰਦੀਪ ਸਿੰਘ, ਪਿੰਡ ਵਾਲਿਓ ਜੀ।
ਤੇ ਅੱਗ ਲੱਗੀ ਆ, ਤੁਹਾਡਾ ਕੀ ਸੀ ਇਹ?
ਹਾਂਜੀ ਹਾਂਜੀ, ਕਣਕ ਖੜੀ ਦੀ।
ਕਿੰਨੇ ਕਿੱਲੇ ਦੀ?
ਪੌਣੇ ਦੋ ਕਿੱਲੇ ਨੇ ਜੀ ਇਹ।
ਤੇ ਸਾਰੀ ਫੋਕੀ?
ਹਾਂਜੀ ਹਾਂਜੀ, ਸਾਰੀ ਹੋ ਗਈ।
ਤੇ ਨਾੜ ਜਿਹੜੀ ਖੜੀ ਸੀ ਇਹ ਕਿੱਥੇ ਸੀ?
ਇਹ ਨਾੜ ਹੈ ਨਾਲ ਦੇ ਗਵਾਂਢੀ ਦੇ ਜੀ, ਪਾਲ ਮਾਜਰੇ ਦਾ ਹੀ ਮੁੰਡਾ ਜੀ।
ਅੱਛਾ, ਦੋ ਕਿੱਲੇ ਕਿਵੇਂ ਪਤਾ ਲੱਗਾ ਤੁਹਾਨੂੰ?
ਆਂਦਾ ਇਹਨਾਂ ਮੁੰਡੇ ਨੇ ਫੋਨ ਕਰਿਆ ਜੀ, ਕਹਿੰਦਾ ਵੀ ਅੱਗ ਲੱਗ ਗਈ ਕਣਕ ਨੂੰ ਜੀ।
ਉਹ ਗੱਡੀਆਂ ਲੱਗੀਆਂ ਹੋਈਆਂ ਬੁਝਾਉਣ। ਤੁਹਾਡੇ ਦੋ ਹੀ ਕਿੱਲੇ ਦੀ, ਹੋਰ ਵੀ ਹੈਗੀ ਆ?
ਹਾਂਜੀ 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 ਹਾਂਜੀ, ਤਾਂ ਇਹੀ ਨੇ ਦੋ ਜੀ।
ਸਾਰੀ ਫੋਕੀ ਜੀ।
ਹਾਂਜੀ ਹਾਂਜੀ।
ਤੇ ਹੁਣ ਕੀ ਮੰਗ ਕਰਦੇ ਹੋ?
ਮੰਗ ਕਰਦਿਆਂ ਨੂੰ ਵੀ ਮੁਆਵਜ਼ਾ ਦਿੱਤਾ ਜਾਵੇ ਜੀ।
ਕਿਹੜਾ ਪਿੰਡ ਆ ਤੁਹਾਡਾ, ਨਾਮ ਦੁਬਾਰਾ ਦੱਸ ਦਿਓ।
ਪਿੰਡ ਜੀ ਵਾਲਿਓ, ਹਰਦੀਪ ਸਿੰਘ ਜੀ।
ਹਾਂਜੀ, ਕੀ ਨਾਮ ਆ ਤੁਹਾਡਾ, ਕਿਹੜਾ ਪਿੰਡ ਆ?
ਮੇਰਾ ਮੇਰਾ ਜਗਜੀਤ ਸਿੰਘ ਭਰਥਲਾ ਜੀ।
ਤੇ ਅੱਗ ਲੱਗੀ ਹੈ ਜੀ ਅੱਜ, ਕੀ ਹੈ ਇਹਦਾ ਕਾਰਨ?
ਹਾਂਜੀ, ਇਹ ਅੱਗ ਜੀ ਫੈਕਟਰੀ ਦੇ ਵਿੱਚੋਂ ਆਈ ਆ, ਤਾਂ ਹੀ ਫੈਕਟਰੀ ਵਾਲਾ ਸਾਰਾ ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਸਟਾਫ ਫੈਕਟਰੀ ਵਾਲਾ ਆਇਆ। ਉਦੋਂ ਉਹਨਾਂ ਨੇ ਸਾਰੇ ਫੋਨ ਕੀਤਾ ਆਪਣੇ ਲੋਕਾਂ ਨੂੰ ਵੀ ਤੁਸੀਂ ਆ ਜਾਓ ਫਟਾਫਟ ਦਸ ਵਜੇ। ਉਹ ਆਟੋ ਮੂਹਰੇ ਭਜਾਉਂਦੇ ਰਹੇ ਨੇ। ਬਾਅਦ ਚ ਅਸੀਂ ਫਿਰ ਤਾਂ ਅਸੀਂ ਬਹੁਤ ਕਿਤੇ ਜਿਹੜੀ ਇਹ ਸਾਰੀ ਮੇਨ ਫੈਕਟਰੀਆਂ ਦੇ ਉੱਥੋਂ ਸਪਾਰਕ ਹੋਏ, ਨਹੀਂ ਤਾਂ ਬਾਕੀ ਲਾਈਟ ਹੈ ਹੀ ਨਹੀਂ ਕੋਈ। ਚੌਵੀ ਘੰਟੇ ਲਾਈਟ ਬੰਦ ਆ, ਦੂਜੀ ਨਾ ਕੋਈ ਲਾਈਟ, ਨਾ ਕੋਈ ਹੋਰ ਕੋਈ ਲਾਈਟ ਉੱਪਰ ਚੱਲਦੀ ਹੈ। ਇਹ ਮੇਨ ਫਿਰ ਕਾਇਮ ਫੈਕਟਰੀ ਦਾ, ਫੈਕਟਰੀ 'ਚ ਸਪਾਰਕ ਹੋ ਗਿਆ ਕੋਈ ਨਾ ਕੋਈ ਚੀਜ਼।
ਇਹ ਕਿੰਨੇ ਕਿੱਲੇ ਨੁਕਸਾਨੇ ਗਏ ਨੇ ਇੱਥੇ?
ਇੱਥੇ ਦੋ ਕਿੱਲੇ ਕਣਕ ਦੀ, ਬਾਕੀ ਸਤਾਰਾਂ ਅਠਾਰਾਂ ਕਿੱਲੇ ਲਾਣ ਜਲ ਗਿਆ।
ਅੱਛਾ ਜੀ, ਹੁਣ ਮੰਗ ਕੀ ਕਰਦੇ ਹੋ?
ਹਾਂਜੀ, ਮੰਗਿਆ ਵੀ ਉਹ ਜਿਹੜਾ ਜਿਹਦੀ ਕਣਕ ਲਈ ਉਹਨੂੰ ਉਹਨੂੰ ਮੁਆਵਜ਼ਾ ਮਿਲਣਾ ਚਾਹੀਦਾ, ਜਿਹਦੀ ਵਿਚਾਰੇ ਦੀ ਆ ਲਾਣ ਜਾ ਕੇ ਉਹਨੂੰ ਵੀ ਉਹਦਾ ਮੁਆਵਜ਼ਾ ਮਿਲਣਾ ਚਾਹੀਦਾ। ਫੈਕਟਰੀ ਦੇ ਨਾਲ ਹੋਣਾ ਚਾਹੀਦਾ। ਇਹ ਫੈਕਟਰੀ ਅਨਫੜ, ਇਹ ਫੈਕਟਰੀ ਧਾਗਾ ਫੈਕਟਰੀ ਹੈ ਜੀ।
ਇਹ ਫੈਕਟਰੀ ਕਾਹਦੀ ਹੈ? ਹਾਂਜੀ, ਕੀ ਨਾਮ ਆ ਤੁਹਾਡਾ, ਕਿਹੜਾ ਪਿੰਡ?
ਨਾਮ ਸੁਖਦੇਵ ਸਿੰਘ ਜੀ, ਪਿੰਡ ਚੈਲਾ।
ਤੇ ਜਿਹੜੀ ਇਹ ਨਾਲ ਲਗਾ ਅੱਗ ਲੱਗੀ ਹੈ, ਤੁਹਾਡੇ ਖੇਤਰ ਲੱਗੀ ਹੈ?
ਹਾਂਜੀ ਹਾਂਜੀ, ਸਾਡੇ ਖੇਤਰ ਲੱਗੀ ਹੈ ਜੀ, ਆਪਣੇ ਉਹ ਫੈਕਟਰੀ ਦੇ ਕੋਲੋਂ ਲੱਗੀ ਹੈ ਜੀ, ਫੈਕਟਰੀ ਦੇ ਮੁੱਢੋਂ।
ਕੀ
ਉਹਨਾਂ ਦੇ ਵਰਕਰ ਸਾਰੇ ਹੀ ਬੁਝਾ ਰਹੇ ਸੀਗੇ ਜੀ, ਉੱਥੇ ਕੋਈ ਭਈਏ ਨੇ ਅੱਗ ਲਾਈ ਹੈ ਜੀ ਇਹਨਾਂ ਦੇ ਖੂੰਜੇ।
ਫੈਕਟਰੀ ਵਾਲਿਆਂ ਦਾ ਦੋਸ਼ ਹੈ। ਕਾਹਦੀ ਫੈਕਟਰੀ ਹੈ ਜੀ ਉਹ?
ਇਹ ਧਾਗੇ ਦੀ ਫੈਕਟਰੀ ਹੈ ਜੀ।
ਤੇ ਇਹ ਕਿੰਨੇ ਕਿੱਲੇ ਨੇ ਜੀ ਇਹ?
ਇਹ ਘੱਟੋ ਘੱਟ ਜੀ ਢਾਈ- ਦੋ ਢਾਈ ਕਿੱਲੇ ਤਾਂ ਕਣਕ ਦੇ ਮੱਚ ਗਈ ਜੀ, ਅੱਠ ਨੌ ਕਿੱਲੇ ਜੀ ਨਾੜ ਦੇ ਮੱਚ ਗਏ।
ਅੱਠ ਨੌ ਕਿੱਲੇ ਨਾਲ ਦਾ।
ਹਾਂਜੀ ਹਾਂ, ਇਹ ਤਾਂ ਜੀ ਹੁਣ ਫੈਕਟਰੀ ਵਾਲਿਆਂ ਨੂੰ ਦੇਣਾ ਚਾਹੀਦਾ ਜੀ, ਵਿਚਾਰੇ ਜਿਹਦੀ ਕਣਕ ਤੇ ਜਮੀ ਜਲ ਗਈ ਜੀ, ਉਹਨਾਂ ਨੂੰ ਹੁਣ ਤਾਂ ਪੈਸੇ ਦੇਣੇ ਚਾਹੀਦੇ ਨੇ ਜੀ।
ਤੇ ਤੇ ਤੁਸੀਂ ਇਹਦੀ ਇਤਲਾਹ ਦੇਤੀ ਉੱਪਰ ਮ- ਮਹਿਕਮੇ ਨੂੰ?
ਹਾਂਜੀ, ਹੁਣ ਦਿੰਨੇ ਆ ਜੀ, ਦਵਾਂਗੇ ਤਲਾ। ਹੁਣ ਤਾਂ ਅੱਗ ਬੁਝਾ ਕੇ ਹਟਿਆ ਜੀ ਅਜੇ ਆ, ਹੁਣ ਦਿੰਨੇ ਆ ਜੀ ਤਲਾ।